ਅੰਗਰੂਰ ਵਾਲਿਓ ਕੀ ਹਾਲ ਚਾਲ ਇੱਕ ਤਰੀਕ ਨੂੰ ਤਿਆਰ ਝਾੜੂ ਵਾਲਾ ਬਟਨ ਦਾ ਪੈਨ ਨੂੰ ਤਿਆਰ ਆਪਣੇ ਪੁੱਤ ਮੀਤ ਹੇਰ ਨੂੰ ਪਾਰਲੀਮੈਂਟ ਪਹੁੰਚਾਉਣ ਨੂੰ ਤਿਆਰ ਓ ਵੀਰੋ ਖੁਸ਼ ਕਰਤਾ ਦਿਲ ਖੁਸ਼ ਕਰਤਾ ਅੱਜ ਅੱਜ ਇੰਨੀ ਗਰਮੀ 47 48 ਡਿਗਰੀ ਤੱਕ ਕਹਿਣ ਨੂੰ ਐ ਜਦੋਂ ਲੋਕ ਇਕੱਠੇ ਹੋ ਜਾਣ 50 52 ਡਿਗਰੀ ਤੱਕ ਇੰਨੇ ਜ਼ਿਆਦਾ ਭਾਰੀ ਗਿਣਤੀ ਚ ਮਾਵਾਂ ਪੈਣਾ ਬੱਚੇ ਇਕੱਠੇ ਹੋਏ ਨੇ ਉਹ ਸੁਖਵੀਰ ਬਾਦਲ ਹੋਰ ਇਹਨੂੰ ਤਿਆਰੀ ਤੇ ਵੀ ਨਹੀਂ ਮਿਲਦੇ ਬੰਦੇ ਤੇ ਤੁਸੀਂ ਸਾਨੂੰ ਇੰਨਾ ਪਿਆਰ ਕਰਨਾ ਆਏ ਹੋ ਕੋਈ ਬੋਲ ਨਹੀਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਮੈਂ ਕਿਹਾ ਮੈਂ ਕਿਹਾ ਵੋਟਾਂ ਦਾ ਆਖਰੀ ਦਿਨ ਜਿੱਥੇ ਆਪਾਂ ਸਮਝ ਲਓ ਰੀਵਨ ਨੂੰ ਟੱਚ ਕਰਦੇ ਹੁੰਨੇ ਆ ਉਹ ਤਾਂ ਫਿਰ ਸੰਗਰੂਰ ਹੀ ਐ ਜੀ ਸੰਗਰੂਰ ਆਉਣਾ ਪੈਣਾ ਤਾਂ ਸੰਗਰੂਰ ਆਏ ਨੇ ਅੱਜ ਤਾੜੀਆਂ ਮਾਰ ਕੇ ਸਵਾਗਤ ਕਰਦੇ ਉਹਨਾਂ ਦਾ ਸੁਬੀਰ 6 ਗੇੜ ਹੋ ਗਏ 1 ਰਹਿ ਗਿਆ ਆ ਪਰਸੋ ਨੂੰ ਵੋਟਾਂ ਪੈਣਗੀਆਂ ਵੀਰੋ ਇੱਕ ਗੱਲ ਤੁਹਾਨੂੰ ਮੈਂ ਦੱਸ ਦੇਣਾ ਮੋਦੀ ਦੀ ਸਰਕਾਰ ਨਹੀਂ ਆ ਰਹੀ ਇੰਡੀਆ ਗਠਵੰਦਨ ਦੀ ਸਰਕਾਰ ਆ ਰਹੀ ਹੈ ਤੇ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਉਹ ਸਰਕਾਰ ਦੇ ਵਿੱਚ ਹੋਊਗਾ ਕੇਜਰੀਵਾਲ ਜੀ ਸੋਚੇ ਕੇਜਰੀਵਾਲ ਜੀ ਸੋਚੇ ਫਿਰ ਇਹਨਾਂ ਦੀਆਂ ਵੋਟਾਂ ਤਾਂ 25 ਤਰੀਕ ਨੂੰ ਪੈ ਗਈਆਂ ਕੇਜਰੀਵਾਲ ਸਾਹਿਬ ਦੀਆਂ ਇਹ ਚਾਹੁੰਦੇ ਤਾਂ ਆਪਣੇ ਪਰਿਵਾਰ ਨਾਲ ਦਿੱਲੀ ਰਹਿ ਸਕਦੇ ਸੀ ਇਹਨਾਂ ਨੂੰ ਕੀ ਲੋੜ ਸੀ 50 ਡਿਗਰੀ ਟੈਂਪਰੇਚਰ ਚ ਕੰਮ ਕਰਨ ਦੀ ਪਰ ਇਹਨਾਂ ਨੂੰ ਦਰਦ ਆ ਇਹਨਾਂ ਨੂੰ ਦਰਦ ਆ ਦੇਸ਼ ਦਾ ਕਿ ਕੋਈ ਮੇਰੇ ਗਏ ਬਿਨਾ ਕੋਈ ਸੀਟ ਐਸਸੀ ਨਾ ਰਹਿ ਜਾਏ ਜਿਸ ਦੇ ਨਾਲ ਇਹ ਤਾਨਾਸ਼ਾਹੀ ਜਿਹੜੀ ਹੈ ਉਹ ਸਰਕਾਰ ਚ ਆ ਜਾਏ ਤੇ ਮੁੜ ਕੇ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਬਦਲ ਦੇਣ ਵੀਰੋ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਹੈ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੈ ਤਾਂ ਕਰਕੇ ਤੁਹਾਡੇ ਕੋਲੇ ਆਇਆ ਤਾਂ ਕਰਕੇ ਫਿਰਦੇ ਆ ਤੁਪਾਂ ਚ ਕਿਤੇ ਇਹ ਨਾ ਕਹਿ ਦਿਓ ਭਗਵੰਤਬਾਨ ਤੇ ਕੇਜਰੀਵਾਲ ਸੰਗਰੂਰ ਤਾਗੇ ਜਿਸਨਾਮ ਆ ਜਾਂਦੇ ਉਥੋਂ ਵੀ ਵੋਟਾਂ ਪਾਣਦੇ ਜੇ ਬਾਦਰਗੜ ਆ ਜਾਂਦੇ ਉਥੋਂ ਵੋਟਾਂ ਪਾਣਦੇ ਜਿਤਨਹੋਲੇ ਆ ਜਾਂਦੇ ਵੋਟਾਂ ਪਾਣਦੇ ਵੀਰੋ ਅਸੀਂ ਕੋਈ ਆਪਣੇ ਬੱਚਿਆਂ ਵਾਸਤੇ ਵੋਟਾਂ ਨਹੀਂ ਮੰਗ ਰਹੇ ਅਸੀਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗ ਰਹੇ ਹਾਂ ਤੁਹਾਡੇ ਬੱਚਿਆਂ ਵਾਸਤੇ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਬਿਜਲੀ ਦੇ ਫੇਰ ਜੀਰੋ ਆਉਂਦੇ ਮੋਟਰਾਂ ਵਾਲੀ ਬਿਜਲੀ ਦਿਨੇ ਵੀ ਆਉਂਦੀ ਆ ਨਹਿਰਾ ਕੱਸੀਆਂ ਚ ਪਾਣੀ ਆ ਗਿਆ ਤੇ ਵੀਰੋ મોદી 10 ਸਾਲਾਂ ਬਾਅਦ ਮੰਗਲ ਸੂਤਰ 10 ਸਾਲਾਂ ਬਾਅਦ ਸ਼ਮਸ਼ਾਨ ਘਾਟ ਜੇ ਇੰਡੀਆ ਗਠਵੰਦ ਦੀ ਸਰਕਾਰ ਆ ਗਈ ਤੁਹਾਡੇ ਕੋਲ ਤਿੰਨ ਬੱਕਰੀਆਂ ਨੇ ਦੋ ਬੱਕਰੀਆਂ ਲੈ ਜਾਣਗੇ ਦੋ ਮੱਝਾਂ ਨੇ ਇੱਕ ਮੱਝ ਲੈ ਜਾਣਗੇ ਜੇ ਮੱਜ ਨਾ ਖੁੱਲੀ ਉਹ ਸੰਗੜ ਲੈ ਆਣਗੇ ਆ ਗੱਲਾਂ ਨੇ ਯਰ ਪ੍ਰਧਾਨ ਮੰਤਰੀ ਦੇ ਕਰਨੀਆਂ ਇਹ ਅਰਵਿੰਦ ਕੇਜਰੀਵਾਲ ਦੇਸ਼ ਦਾ ਇੱਕੋ ਇੱਕ ਨੇਤਾ 20 ਦਿਨ ਦੀ ਮੌਲਤ ਮਿਲਿਆ ਕੋਰਟ ਤੋਂ ਇੱਕ ਘੰਟਾ ਵੀ ਕਰੇ ਨਹੀਂ ਰਿਹਾ ਸਿੱਧਾ ਹੀ ਆਉਣ ਸਰ ਕਹਿੰਦਾ ਚਲੋ ਦੇਸ਼ ਬਚਾਉਣ ਵਾਸਤੇ ਚਲੀਏ ਸੋ ਵੀਰ ਅਰਵਿੰਦ ਕੇਜਰੀਵਾਲ ਆਪਣੇ ਵਾਸਤੇ ਵੋਟਾਂ ਨਹੀਂ ਮੰਗਣਾ ਆ ਅਰਵਿੰਦ ਕੇਜਰੀਵਾਲ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਜੇ ਦਿੱਲੀ 'ਚ ਇਹਨਾਂ ਨੇ ਸਕੂਲਾਂ ਦਾ ਕੰਮ ਸ਼ੁਰੂ ਕੀਤਾ ਤਾਂ ਆਪਾਂ ਨੂੰ ਪਤਾ ਲੱਗਿਆ ਆਪਾਂ ਨੇ ਸਕੂਲ ਬਣਾ ਲਏ ਜੇ ਦਿੱਲੀ 'ਚ ਇਹਨਾਂ ਨੇ ਮੱਲਾ ਕਲਿਨਿਕ ਸ਼ੁਰੂ ਕੀਤੇ ਆਪਾਂ ਆਮਾਦ ਵੀ ਕਲਿਨਿਕ ਇੱਥੇ ਸ਼ੁਰੂ ਕਰ ਲਏ ਜੇ ਦਿੱਲੀ 'ਚ ਬਿਜਲੀ ਫ੍ਰੀ ਕੀਤੀ ਆਪਾਂ ਕਰਤੀ ਇਹਨਾਂ ਨੂੰ ਬਿਜਲੀ ਫ੍ਰੀ ਕਰਨੀ ਆਉਂਦੀ ਹੈ ਭਾਜਪੀ ਨੂੰ ਇੱਕੋ ਹੀ ਡਰ ਹੈ ਕਿ ਦੋ ਹੀ ਸਟੇਟਾਂ ਨੇ ਦਿੱਲੀ ਤੇ ਪੰਜਾਬ ਜਿੱਥੇ ਬਿਜਲੀ ਫ੍ਰੀ ਹੈ 24 ਘੰਟੇ ਹੈ ਰਾਸ਼ਲ ਦੋਟ ਦੌਰ ਮਿਲਦਾ ਹੈ ਸਰਕਾਰ ਤੁਹਾਡੇ ਘਰੇ ਆਉਂਦੀ ਹੈ ਤੁਹਾਨੂੰ ਸਰਕਾਰ ਦੇ ਦਰਵਾਜ਼ੇ ਨਹੀਂ ਜਾਣਾ ਪੈਂਦਾ ਇਸੇ ਕਰਕੇ ਗ੍ਰਿਫਤਾਰ ਕਰਕੇ ਕਹਿੰਦੇ ਪਾਰਟੀ ਖਤਮ ਕਰਦੇ ਪਾਰਟੀ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ ਅਰਵਿੰਦ ਕੇਜਰੀਵਾਲ ਇੱਕ ਸੋਚ ਹੈ ਉਹ ਵਿਅਕਤੀ ਨੂੰ ਤਾਂ ਫੜ ਲਓਗੇ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ ਦੱਸਦੇ ਮੋਦੀ ਉਹਨਾਂ ਦੇ ਆਪਦੇ ਲਾਲੇ ਪੜਿਆ ਹੈ ਕਿੱਕਲੀ ਉਹ ਕਿਆ ਸੁਣਦੇ ਹੋ ਕਿ ਕਕਲੀ ਉਹਨਾਂ ਦੀ ਜਾਨ ਪਈਆ ਨਿਕਲੀ ਕਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਾਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਕੋਰਾ ਨ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਆਂ ਚ ਪਾਣੀ ਐ ਉਹ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਐ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਮਾਨ ਸਾਹਿਬ ਚਾਹੁੰਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ ਲੋਕ ਲੋਕ ਕਹਿੰਦੇ ਰੱਜੇ ਪੁਜੇ ਪਰ ਅਸੀਂ ਬੜੇ ਭੁਖੜਵੇਂ ਇੰਚਾਰ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ ਮੇਰਾ ਸੁੱਕੀ ਜਾਏ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਅਸੀਂ ਮੌਜ ਬੜੀ ਲੁੱਟੀ ਐ ਕੁੱਗੀ ਛੇਤਰ ਨਾਲ ਕੁੱਟੀ ਐ ਪਰ ਸਾਡੀ ਜੜ ਹੁਣ ਮਾਨ ਸਤੋਜ ਵਾਲੇ ਨੇ ਪੁੱਟੀ ਐ ਲਓ ਫਿਰ ਸੰਗਰੂਰ ਵਾਲਿਓ 4 ਤਰੀਕ ਨੂੰ ਅਕਾਲੀ ਦਲ ਦੀ ਪੰਜਾਬ ਦੀ ਰਾਜਨੀਤੀ ਚੋਂ ਸਦਾ ਲਈ सदा ले बोले सोनिहाल जी अरविंद केजरीवाल साहब भारत माता की इनकलाब बोले सोनिहाल सबसे पहले मैं शुक्रिया अदा करना चाहता हूं इतनी 50 डिग्री सेंटीग्रेड में इतनी धूप में आप लोग इतनी भारी संख्या में इकट्ठे हुए इसके लिए बहुत बहुत शुक्रिया दोस्तों एक जून को चुनाव है कौन कौन जाएगा वोट डालने के लिए किसको वोट डालोगे झाड़ू को किसको वोट डालोगे कितना नंबर है चार नंबर पे है झाड़ू चार नंबर पे याद करके और आना एक नंबर है मीथेयर चार नंबर झाड़ू आना एक नंबर पे है तो हम लोग आज आपके बीच में इसलिए आए हैं आपने हमें दो साल पहले बहुत प्यार दिया था विश्वास दिया था 119, 117 में से बानवे सीट दी थी अब फिर से एक बारी मान साहब के हाथ मजबूत कर दो तेरह की तेरह सीट अगर आ गई तो एक तरह से ये तेरह एमपी मान साहब के तेरह हाथ बनेंगे जो केंद्र सरकार से पंजाब का हक लेके आएंगे अभी मोदी सरकार गुंडागर्दी करती है मोदी सरकार पंजाब के हक नहीं देती ये अकेले लड़ते रहते हैं मोदी सरकार से अकेले लड़ते रहते हैं तेरह एमपी होंगे तो हम उनसे लड़के आपका हक लेके आएंगे आज हम आपके बीच में आए हैं संगरूर इनकी अपनी सीट है यहां से सबसे बड़े पूरे देश में सबसे बड़े मार्जिन से जिताना है आपको इनकी सीट से बिजली किस किस की फ्री हो गई किस किस के बिजली के बिल जीरो आते हैं सबके आते हैं आम आदमी क्लिनिक बन गए कौन कौन देख कैसे लगे अच्छे लगे दवाइयां फ्री मिलती हैं डॉक्टर सही इलाज करता है अब स्कूल भी अच्छे होने लग गए नौकरियां दिला दी नौकरी में पैसे तो नहीं देने पड़े किसी को पहली बार हो रहा है पचहत्तर साल में पहली बार हो रहा है कि सरकारी नौकरियां फ्री में मिल रही हैं, गरीबों के बच्चों को मिल रही हैं, बिना सिफारिश मिल रही हैं, बिना रिश्वत मिल रही है तो दो साल में बहुत अच्छे काम किए अभी बहुत सारे काम करने बाकी हैं आपका आशीर्वाद चाहिए आपका आशीर्वाद लेने के लिए आए हैं गर्मी बहुत है वोट डालने जरूर जाना और आपके पिंड में आपके मोहल्ले में आपके गली में जितने झाड़ू के वोट हैं हर वोट पड़ना चाहिए झाड़ू का पक्की बात बोले सोनिहा धन्यवाद जी ਸਾਰੇ ਸਾਡੇ ਸਾਥੀਆਂ ਦਾ ਜਿਨ੍ਹਾਂ ਨੇ ਅੱਜ 50 ਡਿਗਰੀ ਚ ਪਹੁੰਚ ਕੇ ਵੀ ਸਾਡੇ ਮਾਨਯੋਗ ਦਿੱਲੀ ਦੇ ਮੁੱਖ ਮੰਤਰੀ ਰਵਿੰਦ ਕੇਜਰੀਵਾਲ ਜੀ ਦਾ ਤੇ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਹੌਸਲਾ ਵਧਾਇਆ ਤੇ ਦੱਸਿਆ ਕਿ ਸੰਗਰੂਰ ਵਾਲ ਇਸ ਵਾਰ ਦੁਬਾਰਾ ਫੇਰ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜੀ ਦੇ ਕੇਜਰੀਵਾਲ ਸਾਹਿਬ ਦੇ ਨਾਲ ਨੇ ਤੇ ਮਾਨ ਸਾਹਿਬ ਆ ਮੁੰਡੇ ਪਹਿਲਾਂ ਵੀ ਕਹਿ ਰਿਹਾ ਵੀ ਭਾਈ ਤੁਹਾਡੇ ਵਾਲਾ ਰਿਕਾਰਡ ਵੀ ਅਸੀਂ ਇੰਪਰੂਵ ਕਰਨਾ ਇਹ 2014 ਵਾਲਾ ਪਿਛਲੇ ਸੀਐਮ ਸਾਹਿਬ ਇੱਕ ਮਹੀਨੇ ਤੋਂ ਜਦੋਂ ਤੋਂ 45 ਡਿਗਰੀ ਤੋਂ ਟੈਂਪਰੇਚਰ ਉੱਪਰ ਹੋਇਆ ਹੋਇਆ ਮੈਂ ਜਿਹੜੇ ਪਿੰਡ ਵੀ ਜਾਣਾ ਹਰੇਕ ਪਿੰਡ ਟਰੈਕਟਰਾਂ ਨਾਲ ਕੰਬਾਈਨਾਂ ਦੇ ਨਾਲ ਮੋਟਰਸਾਈਕਲਾਂ ਨਾਲ ਇਹਨਾਂ ਨੌਜਵਾਨਾਂ ਨੇ ਮੇਰਾ ਸਵਾਗਤ ਕੀਤਾ ਤੇ ਭਰਾ ਮੇਰੇਓ ਮੈਂ ਤੁਹਾਡਾ ਜਿਹੜਾ ਦੇਣ ਹੈ ਇਹ ਦੇ ਨਹੀਂ ਸਕਦਾ ਪਰ ਮੇਰਾ ਥੋੜ ਨਾਲ ਵਾਦਾ ਮੀਤ ਕੱਲੀ ਵੋਟਾਂ ਚ ਮਿਹਨਤ ਨਹੀਂ ਕਰਦਾ 4 ਜੂਨ ਤੋਂ ਬਾਅਦ ਵੀ ਥੋੜਾ ਭਰਾ ਦਿਨ ਰਾਤ ਇੱਕ ਕਰ ਦੂਗਾ ਥੋੜਾ ਮੁੱਲ ਮੋੜਨ ਦੇ ਲਈ ਸੰਗਰੂਰ ਦੀ ਤਰੱਕੀ ਦੇ ਲਈ ਸਾਡੇ ਪੰਜਾਬ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਤਰੱਕੀ ਦੇ ਲਈ ਪੰਜਾਬ ਦੀ ਤਰੱਕੀ ਦੇ ਲਈ ਸੋ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਵਾਦਾ ਕਰਦਾ ਮੈਂ ਸੰਗਰੂਰ ਦੀ ਇਲਾਕੇ ਦੀ ਤਰੱਕੀ ਦੇ ਲਈ ਜਿਵੇਂ ਭਗਵੰਤ ਮਾਨ ਜੀ ਕਹਿੰਦੇ ਆ ਵੀ ਭਾਈ ਮੋਦੀ ਦੀ ਸਰਕਾਰ ਜਾਣੀ ਐ ਤੇ ਇੰਡੀਆ ਲਈ ਦੀ ਸਰਕਾਰ ਆਉਣੀ ਐ ਇੱਕ ਵਾਰੀ ਉੱਥੇ ਸਰਕਾਰ ਬਣ ਜੇ ਇਹ ਥੋਡੇ ਨਾਲ ਵਾਅਦਾ ਹੈ ਜਿਵੇਂ ਪੰਜਾਬ ਚ ਮੁੱਖ ਮੰਤਰੀ ਸਾਹਿਬ ਨੇ 70 ਸਾਲ ਦਾ ਰਿਕਾਰਡ ਤੋੜਿਆ ਐ ਇੰਨੇ ਕੰਮ ਕਿਸੇ ਸਰਕਾਰ ਨੇ ਪਹਿਲੇ 2 ਸਾਲਾਂ ਚ ਨਹੀਂ ਕਰਵਾਏ ਮੇਰਾ ਵੀ ਇਹ ਵਾਅਦਾ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਨਾਲ ਲੱਗ ਕੇ ਜੋ ਸੰਗਰੂਰ ਚ 75 ਸਾਲ ਚੜੀ ਹੋਇਆ ਇਹ ਥੋਡਾ ਸੰਗਰੂਰ ਦਾ ਮੁੰਡਾ 5 ਸਾਲਾਂ ਚ ਕਰਕੇ ਦਿਖਾਊਗਾ ਤੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਇੱਕ ਗੱਲ ਮੈਂ ਇੱਕ ਗੱਲ ਮੈਂ ਇੱਕ ਵਾਰ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਗੱਲ ਮੈਂ ਮੈਂ ਕਹਿਣੀ ਚਾਹਣਾ ਆ ਮੁੰਡੇ ਕਹਿੰਦੇ ਨੇ ਭਗਵੰਤ ਮਾਨ ਜੀ 2014 ਆਪਾਂ 2 ਲੱਖ 14000 ਤੇ ਜਿੱਤੇ ਸੀ ਕੇਸੀ ਰਿਕਾਰਡ ਤੋੜਾਂਗੇ ਜਿਹੜਾ ਆਪਣਾ ਰਿਕਾਰਡ ਹੁੰਦਾ ਉਹਨੂੰ ਤੋੜਾਂਗੇ ਨਹੀਂ ਕਹਿੰਦੇ ਹੁੰਦੇ ਉਹਨੂੰ ਰਿਕਾਰਡ ਨੂੰ ਸੁਧਾਰਾਂਗੇ ਕਹਿੰਦੇ ਹੁੰਦੇ ਆ ਮੈਨੂੰ ਬਹੁਤ ਖੁਸ਼ੀ ਹੋਊਗੀ ਜੇ 2 14 ਨੂੰ ਕਰਾਸ ਕਰਕੇ ਆਪਾਂ ਸਿੱਧਾ ਢਾਈ ਤੇ ਮਾਰੀਏ ਤਾਂ ਬੜੇ ਨਜ਼ਾਰੇ ਨਾਲ ਕੰਮ ਕਰਨੇ ਫਿਰ ਉਸ ਤੋਂ ਬਾਅਦ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ ਉਹ ਜ਼ਿੰਮੇਵਾਰੀ ਸਾਡੀ ਹੈ 1 ਜੂਨ ਨੂੰ ਤੁਸੀਂ ਆਪਣਾ ਫਰਜ਼ ਨਿਭਾ ਦਿਓ 4 ਜੂਨ ਤੋਂ ਬਾਅਦ ਸਾਡੀ ਦੁਆਰੀ ਹੈ ਫਰਜ਼ ਨਿਭਾਉਣ ਬੋਲੋ ਸੋਨਹਾਲ